ਵਿਸ਼ੇਸ਼ ਮੁਲਾਕਾਤ 'ਚ ਸਾਡੇ ਨਾਲ ਨੇ ਜੀ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਜੀ। ਸੋ ਸੋਨੀ ਜੀ ਨੂੰ ਇੱਥੇ ਮੈਂ ਦੱਸਣਾ ਤੁਹਾਨੂੰ ਵੀ ਬਹੁਤ ਜ਼ਿਆਦਾ ਪਿਆਰ ਜਿਹੜਾ ਉਹ ਸਾਡੇ ਇਲਾਕੇ 'ਚ ਮਿਲ ਰਿਹਾ ਵਾ ਜੀ। ਸੋ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਜੀ ਇਹਨਾਂ ਦੇ ਨਾਲ ਜੁੜ ਰਹੇ ਨੇ। ਸੋ ਸੋਨੀ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋਨੀ ਜੀ, ਕਿੰਨਾ ਮੁੱਦਿਆਂ ਨੂੰ ਲੈ ਕੇ ਜਿਹੜਾ ਵਾ ਜੀ ਤੁਸੀਂ ਜਿਹੜਾ ਵਾ ਮੈਦਾਨ 'ਚ ਆਏ ਹੋ ਜੀ?
ਬਹੁਤ ਬਹੁਤ ਧੰਨਵਾਦ ਜੀ, ਔਰ ਮੈਂ ਤੁਹਾਡਾ ਧੰਨਵਾਦ ਕਰਦਾ, ਪੂਰੇ ਵਿਊਅਰਸ ਦਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ।
ਸ਼ੁਕਰੀਆ।
ਔਰ ਤੁਸੀਂ ਅਪਰੋਚ ਕੀਤਾ, ਧੰਨਵਾਦ ਹੈ।
ਜੀ।
ਲੇਕਿਨ ਤੁਸੀਂ ਜਾਣਦੇ ਹੋ ਕਿ ਮੈਂ ਫਸਟ ਟਾਈਮ ਇਨ ਪੋਲਿਟਿਕਸ, ਮੈਂ ਪਹਿਲੀ ਵਾਰੀ ਆਇਆ। ਬੜੇ ਮੁੱਦੇ ਨੇ, ਤੁਸੀਂ ਝਾਤੀ ਮਾਰ ਸਕਦੇ ਹੋ। ਹੁਣ ਇਸ ਟਾਈਮ ਅਸੀਂ ਫਿਸ਼ ਪਾਰਕ 'ਚ ਖੜੇ ਹਾਂ, ਠੀਕ ਹੈ ਜੀ। ਪਹਿਲੇ ਮੁੱਦੇ ਇੱਥੋਂ ਦੀ ਗੱਲ ਕਰ ਲਈਏ ਆਪਾਂ, ਹਨਾ। ਦੇਖੋ, ਇੱਥੇ ਆਈ ਲਵ ਗੁਰਦਾਸਪੁਰ ਲਿਖਿਆ ਸੀ।
ਜੀ।
ਉਹ ਆਈ ਵੀ ਗਿਆ, ਲਵ ਵੀ ਗਿਆ ਔਰ ਗੁਰਦਾਸਪੁਰ ਵੀ ਚੱਕ ਦੇਣਾ।
ਬਿਲਕੁਲ।
ਝਾਤੀ ਮਾਰ ਲਓ, ਸਾਹਮਣੇ ਪੱਖੇ ਨੇ, ਪੱਖਿਆਂ ਦੇ ਪਰ ਵਿੰਗੇ ਨੇ। ਮਤਲਬ ਸਾਨੂੰ ਲਾਉਣ ਦਾ ਪਤਾ, ਸਾਨੂੰ ਮੇਨਟੇਨ ਕਰਨ ਦਾ ਨਹੀਂ ਪਤਾ, ਠੀਕ ਹੈ। ਆ ਪੌੜੀਆਂ ਦੀ ਟਾਇਲਸ ਟੁੱਟੀਆਂ ਹੋਈਆਂ ਨੇ, ਸਾਰੀਆਂ ਗ੍ਰਿਲ ਟੁੱਟੀਆਂ ਹੋਈਆਂ ਨੇ। ਔਰ ਮੈਂ ਥੋੜਾ ਅੰਦਰ ਆਇਆ ਸੀਗਾ, ਚਲੋ ਥੋੜਾ ਦੋ ਘੁੱਟ ਪਾਣੀ ਪੀਂਦੇ ਆ, ਗਰਮੀ ਸੀ ਲੱਗ ਰਹੀ, ਤੇ ਮੈਂ ਦੇਖਿਆ ਅੰਦਰ ਪਾਣੀ ਵੀ ਹੈ ਨਹੀਂ, ਠੀਕ ਹੈ। ਪਾਰਕ 'ਚ ਬੰਦਾ ਆਂਦਾ ਹੈ ਇਸ ਕਰਕੇ ਕਿ ਮੈਂ ਆਪਣੀ ਸਿਹਤ ਨੂੰ ਠੀਕ ਰੱਖਾਂ, ਥੋੜਾ ਵਾਕ ਕਰਕੇ ਆਵਾਂ, ਤੇ ਜਿੱਥੇ ਪੀਣ ਲਈ ਪਾਣੀ ਹੈ ਨਹੀਂ। ਇੱਧਰ ਝਾਤੀ ਮਾਰੋ, ਸਾਹਮਣੇ ਨਾ ਕਾਰਨਰ 'ਚ ਦੇਖੋ ਕਿੱਡਾ ਸਾਰਾ ਕੂੜੇ ਦਾ ਢੇਰ ਲੱਗਾ ਹੈ।
ਬਿਲਕੁਲ।
ਠੀਕ ਹੈ। ਬੰਦਾ ਪਾਰਕ 'ਚ ਆਂਦਾ ਆਪਣੀ ਸਿਹਤ ਨੂੰ ਠੀਕ ਕਰਨ ਵਾਸਤੇ, ਇੱਥੇ ਲਾਈਫ ਬੱਤਰ ਹੋ ਚੁੱਕੀ ਹੈ।
ਹੂੰ
ਕੋਈ ਇੱਥੇ ਪਾ- ਕਿਸ ਇਸ ਤਰ੍ਹਾਂ ਦਾ এনवायरमेंਟ ਹੈ ਕਿ ਬੰਦੇ ਨੂੰ ਇਸ ਤਰ੍ਹਾਂ ਦੀ ਸਮੈਲ ਇੱਥੇ ਆ ਰਹੀ ਹੈ, ਬੰਦਾ ਇੱਥੋਂ ਬਿਮਾਰ ਹੋ ਕੇ ਜਾ ਰਿਹਾ ਹੈ। ਤੇ ਮਤਲਬ ਕੀ ਕਰ ਰਹੀਆਂ ਸਾਡੀ ਸਰਕਾਰਾਂ? ਕਿੱਥੇ ਇਹਦਾ ਸਾਰਾ ਮੇਨਟੇਨੈਂਸ ਦਾ ਕੀ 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 ਕੀਤਾ ਨਾ? ਚੀਜ਼ਾਂ ਬਣਾ ਲੈਣੀਆਂ ਸੌਖੀਆਂ, ਲੇਕਿਨ ਸਭ ਤੋਂ ਵੱਡੀ ਗੱਲ ਹੈ, ਕਹਿੰਦੇ ਕਾਰ ਲੈਣੀ ਸੌਖੀ ਹੈ ਪਰ ਚਲਾਉਣੀ ਔਖੀ ਹੈ। ਉਹ 'ਚ ਪੈਟਰੋਲ ਪੈਣਾ, ਉਹ 'ਚ ਡੀਜ਼ਲ ਪੈਣਾ, ਉਹ 'ਚ ਉਹਦੀ ਸਰਵਿਸ ਮੇਨਟੇਨੈਂਸ ਸਭ ਤੋਂ ਬੜੀ ਜ਼ਰੂਰੀ ਹੈ। ਜੇ ਸਾਡਾ ਮੇਨਟੇਨੈਂਸ ਤੇ ਫੋਕਸ ਨਹੀਂ ਹੈ, ਕਿੱਦਾਂ ਅਸੀਂ ਆਪਣੇ ਦੇਸ਼ ਦੇ ਸਰਮਾਏ ਨੂੰ ਸੰਭਾਲ ਸਕਾਂਗੇ? ਠੀਕ ਹੈ। ਮੁੱਦਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਅੱਜ ਝਾਤੀ ਮਾਰੋ, ਬੰਦਾ ਪਲੱਸ ਟੂ ਕਰਕੇ ਬਾਹਰ ਆਇਆ, ਉਹਨੇ ਡਿਗਰੀ ਕੀਤੀ, ਉਹਨੇ ਬੀਐਸਸੀ ਨਰਸਿੰਗ ਕੀਤੀ, ਠੀਕ ਹੈ, ਉਹਨੇ ਹੋਟਲ ਮੈਨੇਜਮੈਂਟ ਕੀਤੀ, ਪਰ ਜਿੱਦਾਂ ਹੀ ਉਹ ਬਾਹਰ ਆਇਆ ਬੜੀ ਐਕਸਾਈਟਮੈਂਟ ਦੇ ਨਾਲ, ਵਕੀਲ ਐਡਵੋਕੇਸੀ ਐਡਵੋਕੇਟ ਦਾ ਐਲਐਲਬੀ ਕਰਕੇ ਬਾਹਰ ਆਉਂਦੇ ਨੇ, ਠੀਕ ਹੈ, ਡਾਕਟਰ ਡਾਕਟਰੀ ਕਰਕੇ ਬਾਹਰ ਆਉਂਦੇ ਨੇ, ਪਰ ਜਿੱਦਾਂ ਹੀ ਬਾਹਰ ਆ ਕੇ ਝਾਤੀ ਮਾਰਦੇ ਨੇ, ਠੀਕ ਹੈ, ਹਨੇਰਾ ਹੀ ਹਨੇਰਾ ਨਜ਼ਰ ਆਉਂਦਾ ਉਹਨਾਂ ਨੂੰ। ਇੱਥੇ ਰਹਿ- ਰਹਿਣ ਵਾਸਤੇ ਕੰਮ ਹੈ ਨਹੀਂ, ਬਾਹਰ ਜਾਣ ਵਾਸਤੇ ਪੈਸੇ ਨਹੀਂ, ਬੰਦਾ ਕੀ ਕਰੇਗਾ? ਉਹ ਨਸ਼ੇ 'ਚ ਪੈ ਰਿਹਾ, ਸਟ੍ਰੈਸ 'ਚ ਪੈ ਰਿਹਾ, ਡਿਪਰੈਸ਼ਨ 'ਚ ਪਾ ਰਿਹਾ। ਮੈਂ ਇੱਥੇ ਇੱਕ ਗੱਲ ਕਰਨਾ ਚਾਹੁੰਦਾ, ਤੁਸੀਂ ਪੱਤਰਕਾਰ ਸਾਹਿਬ, ਤੁਸੀਂ ਦੱਸ ਸਕਦੇ ਹੋ, ਸਰਕਾਰ ਵੱਡੀ ਆ ਕਿ ਪ੍ਰਾਈਵੇਟ ਬੰਦੇ ਵੱਡੇ ਨੇ? ਤੁਸੀਂ ਦੱਸੋ, ਸਰਕਾਰ ਵੱਡੀ ਹੁੰਦੀ ਹੈ ਕਿ ਪ੍ਰਾਈਵੇਟ ਬੰਦੇ ਵੱਡੇ ਹੁੰਦੇ ਆ? ਪਰ ਜਦੋਂ ਤੁਸੀਂ ਪ੍ਰਾਈਵੇਟ ਅਦਾਰਿਆਂ 'ਚ ਜਾਂਦੇ ਹੋ, ਤੁਹਾਨੂੰ ਵਧੀਆ ਏਸੀ ਚੱਲਦੇ ਵੇਖਦੇ ਆ, ਵਧੀਆ এনवायरमेਂਟ ਮਿਲਦਾ, ਵਧੀਆ ਇਨਫਰਾਸਟ੍ਰਕਚਰ ਮਿਲਦਾ, ਪਰ ਜਿੱਦਾਂ ਹੀ ਤੁਸੀਂ ਸਰਕਾਰੀ ਹਸਪਤਾਲ ਜਾਂਦੇ ਹੋ, ਉੱਥੇ ਡਸਟਬਿਨ ਵੀ ਨਹੀਂ ਲੱਭਦਾ, ਉੱਥੇ ਕੋਈ ਮੈਡੀਸਨ ਨਹੀਂ ਲੱਭਦੀ, ਉੱਥੇ ਡਾਕਟਰ ਨਹੀਂ ਲੱਭਦਾ, ਉੱਥੇ ਐਕਸਰੇ ਮਸ਼ੀਨਾਂ ਨਹੀਂ ਲੱਭਦੀਆਂ। ਮੈਂ ਕਹਿੰਦਾ ਸਰਵਿਸ ਨਹੀਂ। ਤੇ ਸਰਕਾਰ ਵੱਡੀ ਹੈ ਕਿ ਪ੍ਰਾਈਵੇਟ ਪਲੇਅਰ? ਮਤਲਬ ਇਹ ਸਰਕਾਰਾਂ ਹੀ ਸਭ ਕੁਝ ਕਰਾ ਰਹੀਆਂ ਨੇ ਆਪਣਾ ਭਾਗ ਛੱਡ ਕੇ। ਅੱਜ ਸਰਕਾਰੀ ਬੱਸਾਂ ਆਪਣਾ ਟਾਈਮ ਛੱਡ ਕੇ ਪ੍ਰਾਈਵੇਟ ਬੱਸਾਂ ਚਲਾ ਰਹੀਆਂ ਨੇ। ਇਹ ਸਭ ਲੀਡਰਾਂ ਦੀ ਮਿਲੀ ਭੁਗਤ ਨਾਲ ਕੰਮ ਹੋ ਰਿਹਾ ਹੈ। ਮਤਲਬ ਸਾਰਾ ਢੰ- ਤੰਦ ਨਹੀਂ ਕਹਿੰਦੇ ਤਾਣਾ ਹੀ ਵਿਗੜਿਆ ਹੋਇਆ।
ਸੋਨੀ ਜੀ, ਸਿਸਟਮ 'ਚ ਕਿਉਂ ਨਹੀਂ ਸੁਧਾਰ ਆ ਪਾਇਆ? ਔਰ ਇੱਥੇ ਸਾਡੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਵੀ ਐਮਪੀ, ਬੜੇ ਬੜੇ ਐਮਪੀ ਆਏ ਆ ਜੀ, ਬੜੇ ਬੜੇ ਕੱਦ ਵਾਲੇ ਆਏ ਆ, ਪਰ ਸੁਧਾਰ ਕੋਈ ਨਹੀਂ ਹੋਇਆ ਜੀ।
ਕਹਿੰਦੇ ਜੀ, ਬਾਪ ਬੜਾ ਨਾ ਭਈਆ, ਸਬਸੇ ਬੜਾ ਰੁਪਈਆ।
ਇਹ ਰੁਪਈਆ ਜਿਹੜਾ ਹੈ ਨਾ, ਜਿਹਦੇ ਜਿਹੜੀ ਇਹਨਾਂ ਨੂੰ ਲੱਤ ਲੱਗ ਚੁੱਕੀ ਹੈ। ਬੜੇ ਲੋਕ ਕਹਿੰਦੇ ਰਾਜਨੀਤੀ ਬੜੀ, ਰਾਜਨੀਤੀ ਥੋੜ੍ਹੀ ਮਾੜੀ ਚੀਜ਼ ਹੈ। ਰਾਜਨੀਤੀ ਤੇ ਇਹ ਹੈ, ਪੋਲੀਟਿਕਸ ਇਹ, ਅਸੀਂ ਲੋਕਾਂ ਨੂੰ ਸੇਵਾਵਾਂ ਮੁਹੱਈਆ ਕਰਨੀਆਂ ਨੇ, ਤੇ ਜੇ ਸੇਵਾਵਾਂ ਮੁਹੱਈਆ ਕਰਨਾ ਮਾੜੀ ਚੀਜ਼ ਹੈ? ਨਹੀਂ। ਇਹ ਕਰਪਟ ਲੋਕ ਜਿਹੜੇ ਰਾਜਨੀਤੀ 'ਚ ਆ ਚੁੱਕੇ ਨੇ, ਜਿਹਦੇ ਕਰਕੇ ਲੋਕਾਂ ਨੇ ਰਾਜਨੀਤੀ ਨੂੰ ਮਾੜਾ ਕਹਿਣਾ ਸ਼ੁਰੂ ਕਰ ਦਿੱਤਾ ਹੈ। ਇਹ ਲੋਕਾਂ ਨੂੰ ਸਿਰਫ ਇੱਕੋ ਹੀ ਕੰਮ ਹੈ ਲੀਡਰਾਂ ਨੂੰ ਕਿ ਅਸੀਂ ਕਿਸ ਤਰ੍ਹਾਂ ਠੇਕੇ ਕਰਵਾ ਕੇ, ਲੋਕਾਂ ਨਾਲ ਕੋਈ ਕੰਟਰੈਕਟ ਕਰਵਾ ਕੇ ਕਿਸ ਤਰ੍ਹਾਂ ਅਸੀਂ ਆਪਣਾ ਮਾਰਜਨ ਆਪਣੀ ਪਾਕਟ ਦੇ ਅੰਦਰ ਕਰ ਸਕਦੇ ਹਾਂ, ਕਿੱਦਾਂ ਹੀ ਆਪਣੀਆਂ ਬੱਸਾਂ ਵਧਾ ਸਕਦੇ ਹਾਂ, ਕਿੱਦਾਂ ਅਸੀਂ ਪੈਟਰੋਲ ਪੰਪ ਵਧਾ ਸਕਦੇ ਹਾਂ, ਕਿੱਦਾਂ ਅਸੀਂ ਆਪਣੇ ਭੱਠੇ ਵਧਾ ਸਕਦੇ ਹਾਂ। ਇੱਕੋ ਹੀ ਕੰਮ ਹੈ, ਇਹਨਾਂ ਕਰਪਸ਼ਨ ਤੇ ਲੱਕ ਬੰਨਿਆ।
ਹੂੰ ਸੋਨੀ ਜੀ, ਇੱਕ ਚੀਜ਼ ਹੋਰ ਦੇਖਣ ਨੂੰ ਮਿਲ ਰਹੀ ਆ, ਅਸੀਂ ਆਮ ਚਰਚਾ ਹੋ ਰਹੀ ਆ, ਕੁਝ ਰਾਜਨੇਤਾ ਜਿਹੜੇ ਕਹਿ ਰਹੇ ਨੇ ਵੀ ਸੋਨੀ ਜੀ ਜਿਹੜੀ ਖਤਰਾ ਬਣੇ ਦੇ ਆ ਜੀ।
ਬਿਲਕੁਲ ਖਤਰਾ, ਜਦੋਂ ਸੱਚ ਕਹਿੰਦੇ ਸੱਚ ਕੌੜਾ ਜੀ, ਮਤਲਬ ਜਦੋਂ ਸੱਚ ਬੋਲਾਂਗੇ ਉਹ ਤੇ ਫਿਰ ਕੌੜਾ ਲੱਗੇਗਾ, ਡੇਂਜਰ ਲੱਗੇਗਾ।
ਹੂੰ ਕਿਉਂ ਡਰਦੇ ਪਏ ਤੁਹਾਡੇ ਤੋਂ ਜੀ?
ਅਸਲ ਵੇਖੋ ਵੇਖੋ ਅੱਜ ਬੱਚਾ ਬੱਚਾ ਜਾਣਦਾ ਜੇ, ਕੋਈ ਲੀਡਰ ਮਾਰਕੀਟ 'ਚ, ਕੋਈ ਲੀਡਰ ਸੁਸਾਇਟੀ 'ਚ ਨਹੀਂ ਲੱਭਦਾ, ਪਰ ਜਿੱਦਾਂ ਹੀ ਬਿਗਲ ਵੱਜਦਾ ਚੋਣਾਂ ਦਾ, ਇਹ ਝੋਲਾ ਚੁੱਕ ਕੇ ਤੁਰੇ ਫਿਰਦੇ ਨੇ, ਗਲੀ ਗਲੀ ਕੁੰਡੇ ਖੜਕਾ ਰਹੇ ਨੇ, ਕੁੰਡੇ ਖੜਕਾ ਰਹੇ ਨੇ, ਗੋਡੀਆਂ ਥਲਾ ਰਹੇ ਨੇ, ਐਸੀ ਐਕਟਿੰਗ ਕਰ ਰਹੇ ਨੇ। ਇਹ ਤੇ ਮਤਲਬ ਸੰਨੀ ਦਿਓਲ ਨੇ ਤੇ ਐਕਟਿੰਗ ਕਰ ਗਿਆ ਸੀ, ਸੰਨੀ ਦਿਓਲ ਐਕਟਿੰਗ ਕਰ ਗਿਆ ਸੀ ਪੰਜ ਦਿਨ ਦਸ ਪੰਦਰਾਂ ਦਿਨ ਆ ਕੇ, ਇਹਨਾਂ ਉਹਨੂੰ ਵੀ ਫੇਲ ਕਰਤਾ ਜੇ। ਮੈਂ ਕਹਿੰਦਾ ਵੀ ਇਹ ਛੱਡ ਕੇ ਰਾਜਨੀਤੀ ਤੇ ਬਾਲੀਵੁੱਡ ਚੱਲ ਜਾਓ, ਬੜੇ ਵਧੀਆ ਐਕਟਰ ਹੋ ਤੁਸੀਂ। ਮਤਲਬ ਕੰਮ ਕੋਈ ਨਹੀਂ ਕਰਨਾ, ਪੰਦਰਾਂ ਦਿਨ ਹੱਥ ਟੋਕ ਕੇ, ਹੱਥ ਹੱਥ ਜੋੜ ਕੇ, ਗੋਡੇ ਟੇਕ ਕੇ ਇਹਨਾਂ ਕਿਸੇ ਨਾ ਕਿਸੇ ਤਰ੍ਹਾਂ ਫਿਰ ਸੱਤਾ ਹਾਸਲ ਕਰ ਲੈਣੀ ਆ। ਮੈਂ ਇਸ ਵਾਰੀ ਇਹ ਕਹਾਂਗਾ, ਮੇਰਾ ਸੁਨੇਹਾ ਆ ਕਿ ਤੁਸੀਂ ਇਸ ਵਾਰੀ ਤੁਸੀਂ ਚੰਗੀ ਤਰ੍ਹਾਂ ਭਲੀ ਭਾਂਤੀ ਜਾਣਦੇ ਲੋਕਾਂ ਨੂੰ, ਇਹ ਲੀਡਰ ਨੂੰ ਭਲੀ ਭਾਂਤੀ ਜਾਣਦੇ ਹੋ। ਇਸ ਵਾਰ ਇਹ ਲੋਕ ਲੀਡਰਾਂ ਨੂੰ, ਇਹਨਾਂ ਗਲਤ ਨੀਤੀਆਂ ਵਾਲੇ ਲੀਡਰਾਂ ਨੂੰ ਮੂੰਹ ਨਹੀਂ ਲਾਉਣਗੇ ਜੀ।
ਸੋਨੀ ਜੀ, ਬੇਰੁਜ਼ਗਾਰੀ ਵੀ ਇੱਕ ਵੱਡੀ ਸਮੱਸਿਆ ਸਾਡੇ ਇਲਾਕੇ ਦੀ ਮੈਂ ਦੇਖਿਆ ਵਾ, ਬਹੁਤ ਵੱਡੀ ਸਮੱਸਿਆ ਵਾ ਜੀ, ਕਿਉਂਕਿ ਬੱਚੇ ਬੇਰੁਜ਼ਗਾਰ ਜਿਹੜੇ ਆ ਨਾ ਆਮ ਦੇਖਣ ਨੂੰ ਨਸ਼ੇ ਦੀ ਦਲਦਲ 'ਚ ਫਸਦੇ ਜਾ ਰਹੇ ਆ, ਪਰ ਇਹਨਾਂ ਰਾਜਨੇਤਾਵਾਂ ਨੇ ਕਦੀ ਕਿਸੇ ਕੋਈ ਹੱਲ ਨਹੀਂ ਕੀਤਾ ਕੋਈ।
ਵੇਖੋ, ਕੋਈ ਪਲਾਨ ਨਹੀਂ ਹੈਗਾ ਕੋਈ। ਵੇਖੋ, ਇੱਕ ਪ੍ਰਾਈਵੇਟ ਪਲੇਅਰ ਜੇ ਆਪਣੀਆਂ ਮੈਡੀਸਨ ਫਾਰਮਾਸਿਊਟੀਕਲ ਦੀਆਂ ਕੰਪਨੀ ਖੋਲ੍ਹ ਕੇ ਇੱਕ ਵੱਡੀ ਬਿਲਡਿੰਗ ਨਾ ਇਹਨਾਂ ਕੋਈ ਮੁਹੱਈਆ ਕਰ ਸਕਦਾ, ਸਰਕਾਰ ਕਿਉਂ ਨਹੀਂ ਕਰ ਸਕਦੀ?
ਬਿਲਕੁਲ ਬਿਲਕੁਲ।
ਸਰਕਾਰ ਕਿਉਂ ਨਹੀਂ ਹਸਪੀਟਲ ਖੋਲ੍ਹ ਸਕਦੀ? ਸਰਕਾਰ ਕਿਉਂ ਨਹੀਂ ਦਵਾਈਆਂ ਬਣਾਉਣ ਵਾਲੀ ਯਾਨੀ ਕਿ ਕੰਪਨੀ ਖੋਲ੍ਹ ਸਕਦੀ? ਕਿਉਂ ਨਹੀਂ ਕਰ ਸਕਦੀ? ਠੀਕ ਹੈ, ਇਹਨਾਂ ਦੀ ਨੀਅਤ 'ਚ ਖੋਟ ਹੈ। ਇੱਕੋ ਗੱਲ ਹੈ, ਨੀਅਤ 'ਚ ਖੋਟ ਹੈ, ਸਿਰਫ ਪੈਸਾ ਅੰਦਰ ਕਰਨਾ ਹੀ ਇਹਨਾਂ ਦਾ ਧਰਮ ਬਣ ਚੁੱਕਾ ਆ। ਲੇਕਿਨ ਲੋਕ ਇਸ ਵਾਰੀ ਇਹ ਸਾਰੇ ਰਵਾਇਤੀ ਬਟਨਾਂ ਨੂੰ ਛੱਡ ਕੇ ਸੈਮੂਅਲ ਸੋਨੀ ਦਾ ਬਟਨ ਦਬਾਉਣਗੇ। ਔਰ ਮੈਂ ਡੰਕੇ ਦੀ ਚੋਟ ਤੇ ਕਹਿੰਦਾ, ਮੈਂ ਕੰਮ ਕਰਕੇ ਦੱਸਾਂਗਾ, ਮੈਂ ਰੋਜ਼ਗਾਰ ਪੈਦਾ ਮੁਹੱਈਆ ਕਰਕੇ ਦੱਸਾਂਗਾ, ਮੈਂ ਇਕੱਲੇ ਇਕੱਲੇ ਬੰਦੇ ਨੂੰ ਕਿਸੇ ਤਰ੍ਹਾਂ ਵੀ ਆਪਣੇ ਇੱਕ ਮੈਂ ਇੱਕ ਵਿਜ਼ਨ ਦੇਵਾਂਗਾ ਬੱਚਿਆਂ ਨੂੰ, ਇੱਕ ਦਰਸ਼ਨ ਦੇਵਾਂਗਾ ਨੌਜਵਾਨ ਬੱਚਿਆਂ ਨੂੰ ਕਿ ਭਾਰਤ 'ਚ ਬੜੀ ਵਧੀਆ ਜ਼ਿੰਦਗੀ ਜੀ ਸਕਦੇ ਸੀ, ਤੁਹਾਨੂੰ ਕੋਈ ਲੋੜ ਨਹੀਂ ਕੈਨੇਡਾ ਜਾਣ ਦੀ, ਤੁਹਾਨੂੰ ਕੋਈ ਲੋੜ ਨਹੀਂ ਆਸਟ੍ਰੇਲੀਆ ਜਾਣ ਦੀ। ਲੇਕਿਨ ਫੇਕ ਵਾਅਦੇ ਭਗਵੰਤ ਮਾਨ ਨੇ ਵੀ ਕੀਤੇ ਕਿ ਲੋਕ ਅੰਗਰੇਜ਼ ਇੱਥੇ ਆਉਣਗੇ, ਕੀ ਆਏ ਨੇ? ਇਹ ਤਾਂ ਪਹਿਲੇ ਵੀ ਦੌੜਨ ਨੂੰ ਫਿਰਦੇ ਨੇ ਜਿਹੜੇ ਇੱਥੇ ਰਹਿੰਦੇ ਨੇ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਇਸ ਵਾਰੀ ਇੱਕ ਆਮ ਇਨਸਾਨ ਨੂੰ, ਇੱਕ ਨਾਰਮਲ ਬੰਦੇ ਨੂੰ, ਜਿਹੜਾ ਇੱਕ ਆਮ ਘਰ 'ਚ ਵੱਸਦਾ, ਛੋਟੇ ਪਰਿਵਾਰ ਦਾ ਰਹਿਣ ਵਾਲਾ ਇੱਕ ਗਰੀਬ ਬੰਦਾ, ਇਹਦਾ ਸਾਥ ਦੇ ਕੇ ਵੇਖੋ। ਮੈਂ ਦਿਲ ਤੋਂ ਕਹਿੰਦਾ, ਇੱਕ ਵਾਰੀ ਸਾਥ ਦੇ ਕੇ ਵੇਖੋ, ਇੱਕ ਵਾਰੀ ਲੋਕ ਸਭਾ 'ਚ ਭੇਜ ਕੇ ਵੇਖੋ, ਮੈਂ ਇਹਨਾਂ ਦੀ ਇੰਟਰਨੈਟ ਖੜਕਾ ਦਿਆਂਗਾ, ਇਹਨਾਂ ਨੂੰ ਚਾਨਣ ਕਰਾ ਦਿਆਂਗਾ ਕਿ ਇਹ ਰਾਜਨੀਤੀ ਕਰਨਾ ਇਹਨਾਂ ਦੇ ਵੱਸ ਦਾ ਰੋਗ ਨਹੀਂ ਹੈ। ਤੁਸੀਂ ਬਥੇਰੇ ਪੈਸੇ ਅੰਦਰ ਕਰ ਲੈਣੇ, ਤੁਹਾਡਾ ਧੰਨਵਾਦ, ਜੋ ਤੁਸੀਂ ਖਾ ਖੱਟ ਲਿਆ ਤੁਹਾਡਾ ਧੰਨਵਾਦ ਆ। ਇਸ ਵਾਰੀ ਗਰੀਬ ਬੰਦੇ ਨੂੰ ਮੌਕਾ ਦਿਓ।
ਮੈਂ ਕਹਿੰਦਾ ਬੱਲੇ ਬੱਲੇ ਕਰਾ ਦਿਆਂਗੇ ਜੀ।
ਸੋਨੀ ਜੀ ਇਕੱਲੇ ਕਿੱਦਾਂ ਸਿਸਟਮ ਨਾਲ ਲੜਨਗੇ ਜੀ, ਕਿੱਦਾਂ ਇਹ ਬਲ- ਜਿਹੜੀ ਉਪਲਬਧੀ ਹਾਸਲ ਕਰਨਗੇ?
ਸੋਨੀ ਜੀ ਇਕੱਲੇ ਕਿੱਦਾਂ ਕਰਨਗੇ? ਬਿਲਕੁਲ ਠੀਕ ਹੈ। ਅੱਜ ਲੋਕ ਕਹਿੰਦੇ ਨੇ ਤੁਹਾਡਾ ਢਾਂਚਾ ਕਿੱਥੇ ਆ, ਤੁਹਾਡਾ I T cell ਕਿੱਥੇ ਆ, ਤੁਹਾਡਾ ਨੈਟਵਰਕ ਕਿੱਥੇ ਆ, ਤੁਹਾਡੀਆਂ ਟੀਮਾਂ ਕਿੱਥੇ ਨੇ।
ਬਿਲਕੁਲ ਬਿਲਕੁਲ।
ਇਹ ਦਰਦ ਜਿਹੜਾ ਨਾ, ਬੇਰੁਜ਼ਗਾਰੀ ਦਾ ਦਰਦ ਜਿਹੜਾ, ਠੀਕ ਹੈ, ਇਹ ਨਸ਼ੇ ਦਾ ਜਿਹੜਾ ਦਰਦ ਆ, ਇਹ ਪੇਨ ਹੀ, ਇਹ ਵੇਵ ਹੀ ਮੇਰਾ ਢਾਂਚਾ ਆ, ਇਹ ਪੇਨ ਹੀ, ਇਹ ਵੇਵ ਹੀ ਮੇਰਾ ਸਟਰਕਚਰ ਆ।
ਹੂੰ ਹੂੰ
ਇਹੀ ਇਹਨਾਂ ਦੇ ਜਾਲੀ I T cell create ਕੀਤਾ ਨਾ, ਉੱਥੇ ਬੰਦਾ ਪਾਇਆ ਪੰਜ ਸੌ ਗਿਆ, ਸਾਡੀਆਂ ਪੋਸਟਾਂ ਸ਼ੇਅਰ ਕਰੀਓ, ਇਹ ਜਾਲੀ I T cell ਆ। ਲੇਕਿਨ I T cell ਮੇਰਾ ਐਕਚੁਅਲ ਉਹ ਲੋਕ ਨੇ ਜਿਹੜੇ ਬੇਰੁਜ਼ਗਾਰ ਨੇ, ਉਹ ਮੇਰੀਆਂ ਪੋਸਟਾਂ ਸ਼ੇਅਰ ਕਰ ਰਹੇ ਆ, ਉਹ ਮੇਰੇ ਨਾਲ ਤੁਰ ਰਹੇ ਆ, ਉਹੀ ਮੇਰਾ I T cell, ਉਹੀ ਮੇਰਾ ਢਾਂਚਾ ਆ, ਉਹੀ ਮੇਰੇ ਨਾਲ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੇਖਣਗੇ।
ਹੂੰ। ਸੋਨੀ ਜੀ, ਇੱਕ ਚੀਜ਼ ਮੈਂ ਲਾਸਟ 'ਤੇ ਤੁਹਾਨੂੰ ਪੁੱਛਣਾ, ਇੰਡਸਟਰੀ ਕੋਈ ਨਹੀਂ ਇੱਥੇ ਲਿਆ ਸਕਿਆ। ਜੇ ਕੇਸ਼ੋਪੁਰ ਛੰਭ ਦੀ ਗੱਲ ਕਰੀਏ ਤਾਂ ਛੰਭ ਵੀ ਡਿਵੈਲਪ ਹੋ ਸਕਦਾ ਸੀ, ਟੂਰਿਜ਼ਮ ਹੱਬ ਬਣ ਸਕਦਾ ਸੀ, ਪਰ ਕਿਸੇ ਨੇ ਕੋਈ ਧਿਆਨ ਨਹੀਂ ਮਿਲਿਆ। ਬੱਚਿਆਂ ਨੂੰ ਰੁਜ਼ਗਾਰ ਉੱਥੇ ਵੀ ਮਿਲ ਸਕਦਾ ਸੀ, ਪਰ ਕਿਸੇ ਨੇ ਕੋਈ ਧਿਆਨ ਨਹੀਂ ਇਸ ਵੱਲ ਦਿੱਤਾ ਭਾਜੀ।
ਮੈਂ ਕਹਿੰਦਾ ਗੁਰਦਾਸਪੁਰ ਐਡਾ ਪਿਆਰਾ ਸ਼ਹਿਰ ਆ, ਠੀਕ ਹੈ, ਬਟਾਲੇ ਨੂੰ ਵੇਖੋ ਲੋਹੇ ਦਾ ਸ਼ਹਿਰ ਆ, ਠੀਕ ਹੈ।
ਬਿਲਕੁਲ ਬਿਲਕੁਲ ਭਾਜੀ।
ਜੇ ਇੱਥੇ ਆਰਟ ਐਂਡ ਕਲਚਰ ਦੀ ਗੱਲ ਕਰੀਏ, ਠੀਕ ਹੈ, ਜੱਸੀ ਸਾਹਿਬ ਇੱਥੇ ਹੋਏ ਨੇ, ਦੇਵਾਨੰਦ ਸਾਹਿਬ ਹੋਏ ਨੇ, ਸ਼ਿਵਕਰਨ ਬਟਾਲਵੀ ਸਾਹਿਬ ਇੱਥੇ ਹੋਏ ਨੇ।
ਹਾਂ
ਵੀ ਜੇ ਕਿ ਧਾਰਮਿਕ ਗਤੀਵਿਧੀਆਂ ਦੀ ਗੱਲ ਕਰੀਏ, ਠੀਕ ਹੈ ਜੀ, ਕਿੰਨੇ ਪੰਡੋਰੀ ਭਰਮ ਧਾਮ ਇੱਥੇ ਹੈ, ਠੀਕ ਹੈ, ਕਾਦੀਆਨੀ ਗਦਾ ਹੈ ਨਾ ਉਹ ਧਿਆਨਪੁਰ ਧਾਮ, ਕਾਦੀਆਨੀ ਜਿਹੜੇ ਜਮਾਤ ਹੈਗੀ ਆ ਉਹ ਇੱਥੇ ਆ।
ਹਾਂ, ਧਿਆਨਪੁਰ ਧਾਮ ਜੀ। ਜੀ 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 ਬਿਲਕੁਲ।
ਸਾਡੇ ਟੀ ਪੀ ਐਮ ਚਰਚ ਬੜੀ ਵੱਡੀ, ਪੂਰੇ ਟੀ ਪੀ ਐਮ ਪੂਰੇ ਵਰਲਡ 'ਚ ਇੱਥੋਂ ਚੱਲਦਾ, ਸਾਡਾ ਹੋਸਨਾ ਚਰਚ ਇੱਥੋਂ ਚੱਲਦਾ, ਬੜੇ ਜਾਣੀ ਕਿ ਇੱਕ ਰਿਲੀਜੀਅਸ ਹੱਬ ਵੀ ਹੈਗੀ ਹੈ, ਇਹ ਰਿਲੀਜੀਅਸ ਹੱਬ ਵੀ ਹੈਗੀ ਆ, ਔਰ ਇਹਦੇ ਨਾਲ ਨਾਲ ਇਹ ਇੰਡਸਟਰੀ ਹੱਬ ਵੀ ਹੈਗੀ ਆ, ਇਹ ਕਲਚਰ ਹੱਬ ਵੀ ਹੈਗੀ ਆ।
ਹਾਂ ਬਿਲਕੁਲ ਬਿਲਕੁਲ।
ਲੇਕਿਨ ਇਹਨਾਂ ਇਹ ਲੀਡਰਾਂ ਨੇ ਇਹ ਸਾਰੀਆਂ ਹੱਬ ਨੂੰ ਆਪਣੀ ਨੋਟਾਂ ਨੂੰ ਅੰਦਰ ਕਰਨ ਵਾਲੀ ਹੱਬ ਬਣਾ ਲਿਆ। ਜਿੰਨੇ ਵੀ ਫੰਡਸ ਆਉਂਦੇ ਨੇ ਕਿਸੇ ਨੂੰ ਕੁਝ ਨਹੀਂ ਪਤਾ, ਕਦੀ ਵੇਖਿਆ ਜੇ ਐਮਪੀ ਲੋਕਾਂ ਨੂੰ ਮਿਲਦਾ?
ਨਹੀਂ, ਹਨੇਰੇ 'ਚ ਹੀ ਸਭ ਕੁਝ ਹੈ ਭਾਜੀ,
ਸਭ ਕੁਝ ਹਨੇਰੇ ਚੱਲ ਰਿਹਾ ਜੀ। ਮੈਂ ਕਹਿੰਦਾ ਵੀ ਐਸ ਕਰਕੇ ਕੁੰਡੇ ਖੜਕਾ ਦਿਓ, ਬਟਨ ਦੱਬ ਦਿਓ, ਚਾਨਣ ਕਰ ਦਿਓ, ਮੈਂ ਸਾਰਾ ਚਾਨਣ ਕਰ ਦਿਆਂਗਾ, ਕੱਲੇ ਕੱਲੇ ਬੰਦੇ ਨੂੰ ਪਤਾ ਲੱਗ ਜਾਏਗਾ ਕਿ ਐਮਪੀ, ਇਹਨਾਂ ਨੂੰ ਪਤਾ ਹੀ ਨਹੀਂ ਕਿ ਐਮਪੀ ਕੀ ਕਰ ਸਕਦਾ, ਉਹਦੇ ਰਾਈਟਸ ਕੀ ਨੇ, ਉਹਦੇ ਡਿਊਟੀ ਕੀ ਨੇ, ਨਾ ਤੇ ਇਹਨਾਂ ਨੂੰ ਪਤਾ ਨਾ ਲੋਕਾਂ ਨੂੰ ਪਤਾ, ਬਸ ਅੰਨੇ ਹਨੇਰੇ 'ਚ ਹੀ ਅਸੀਂ ਬਟਨ ਦੱਬੀ ਜਾ ਰਹੇ ਹਾਂ, ਠੀਕ ਹੈ ਜੀ।
ਕੀ ਕਰ ਸਕਦਾ ਭਾਜੀ। ਬਿਲਕੁਲ। ਦਬਾਈ ਜਾਂਦੇ ਆ, ਸੱਚਾਈ ਹੈ ਬਿਲਕੁਲ ਸੋਨੀ ਜੀ, ਬਿਲਕੁਲ।
ਇਸ ਕਰਕੇ ਅੱਜ ਲੋੜ ਹੈ, ਅੱਜ ਲੋੜ ਬਣ ਚੁੱਕੀ ਹੈ, ਠੀਕ ਹੈ।
ਹੂੰ
ਮੈਂ ਐਮਐਸਸੀ ਬੀਐਡ ਹਾਂ, ਐਜੂਕੇਟਡ ਹਾਂ, ਠੀਕ ਹੈ, ਉੱਚੀਆਂ ਨੀਵੀਆਂ ਜਗ੍ਹਾ ਨੂੰ ਜਾਣਦਾ, ਛੋਟੇ ਪਰਿਵਾਰ ਦਾ ਆ, ਮੈਨੂੰ ਪਤਾ ਹੈ, ਠੀਕ ਹੈ। ਅੱਜ ਇੰਨੇ ਬੁਰੇ ਹਾਲਾਤ ਨੇ, ਅੱਜ ਲੋਕਾਂ ਨੂੰ ਆਪਣੇ ਘਰ ਚਲਾਉਣ ਲਈ, ਜੇ ਬੇਟੀ ਬੇਟੀਆਂ ਦੀ ਜਿਵੇਂ ਪੈਦਾ ਹੋ ਗਈ ਹੈ, ਬੱਚਾ ਪੈਦਾ ਹੋ ਗਿਆ, ਆਪਣੇ ਬੇਟਿਆਂ ਕੋਈ ਮਾਂ ਪਿਓ ਨੇ ਜਾਣਾ ਨਾ, ਉਹ ਉੱਥੇ ਜਣੇਪਾ ਲੈਣ ਵਾਸਤੇ ਵੀ ਦਸ ਹਜ਼ਾਰ ਰੁਪਏ ਫਾਈਨੈਂਸ ਕਰਾਉਂਦੇ ਨੇ, ਅੱਠ ਹਜ਼ਾਰ ਵਾਲਾ, ਠੀਕ ਹੈ।
ਜੀ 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 ਬਿਲਕੁਲ ਸੱਚਾਈ ਹੈ ਭਾਜੀ, ਬਿਲਕੁਲ ਸੱਚ।
ਮਾਈਕਰੋ ਫਾਈਨੈਂਸ ਕੰਪਨੀ ਦੇ ਚੱਕਰਾਂ 'ਚ ਬਣ ਕੇ ਕਿਸ਼ਤੋਂ ਕਿਸ਼ਤੀ ਹੋਏ ਨੇ ਲੋਕ।
ਹੂੰ
ਮੈਂ ਕਹਿੰਦਾ ਦਿਮਾਗ ਸਟ੍ਰੈਸ 'ਚ ਪੈ ਗਏ ਨੇ, ਇੰਨਾ ਕਰਜ਼ਾਈ ਕਰ ਦਿੱਤਾ ਬੰਦਿਆਂ ਨੂੰ। ਲੋਕ ਕਿੱਦਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇੰਨੇ ਸਟ੍ਰੈਸ, ਇੰਨੇ ਡਿਪਰੈਸ਼ਨ 'ਚ ਨੇ, ਇੰਨੇ ਕਰਜ਼ੇ ਦੀ ਦਲਦਲ 'ਚ ਡੁੱਬੇ ਨੇ। ਇਹ ਸਾਰਾ ਦਾ ਸਾਰਾ ਸ਼੍ਰੇਅ ਇਹਨਾਂ ਲੀਡਰਾਂ ਨੂੰ ਜਾਂਦਾ, ਇਹੋ ਹੀ ਸਭ ਕੁਝ ਕਰ ਰਹੇ ਨੇ। ਤਾਂ ਹੀ ਉਹ ਕਹਿੰਦਾ ਨਾ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਉਹ ਤਾਂ ਸ਼ਰੇਆਮ ਵਿਕਦਾ, ਮਤਲਬ ਇਹਨਾਂ ਦੀ ਸ਼ੈ ਦੇ ਥੱਲੇ ਹੀ ਸਭ ਕੁਝ ਹੋ ਰਿਹਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤਾਈਓ ਤਾਈਓ। ਸੋਨੀ ਜੀ, ਅਖੀਰ ਤੇ ਸਾਡੇ ਸ਼ਹਿਰ ਬਹੁਤ ਪਿਆਰੇ ਲੋਕ ਨੇ, ਸਾਡੇ ਇਲਾਕੇ ਦੇ, ਗੁਰਦਾਸਪੁਰ ਦੇ ਬਹੁਤ ਪਿਆਰੇ ਲੋਕ ਨੇ, ਕੀ ਅਪੀਲ ਕਰੋਗੇ ਇਹਨਾਂ ਨੂੰ?
ਵੇਖੋ ਜੀ, ਸੱਚਮੁੱਚ ਇਹ 'ਚ ਕੋਈ ਸ਼ੱਕ ਨਹੀਂ, ਗੁਰਦਾਸਪੁਰ ਦੇ ਲੋਕ ਪੰਜਾਬੀ, ਜਿੱਥੇ ਪੰਜਾਬੀ ਆ ਨਾ, ਜਿੱਥੇ ਪੰਜਾਬੀ ਆ ਉੱਥੇ ਪਿਆਰ ਆ, ਉੱਥੇ ਹੋਸਪਿਟੈਲਿਟੀ ਹੈ।
ਬਿਲਕੁਲ
ਪੰਜਾਬੀ ਬੰਦੇ ਕੋ ਕਹਿੰਦੇ ਤੁਸੀਂ ਪਹੁੰਚੋ ਕਦੀ ਭੁੱਖੇ ਨਹੀਂ ਮੁੜਦੇ, ਠੀਕ ਹੈ।
ਬਿਲਕੁਲ ਸੱਚਾਈ ਹੈ।
ਪੰਜਾਬੀ ਬੰਦੇ 'ਚ ਪਿਆਰ ਆ। ਜਦੋਂ ਅਸੀਂ ਬਾਹਰ ਜਾਂਦੇ ਹਾਂ ਨਾ, ਜਦੋਂ ਮੈਂ ਬਾਹਰ ਇੱਕ ਵਾਰੀ ਮੈਂ ਮਹਾਰਾਸ਼ਟਰ 'ਚ ਗਿਆ, ਠੀਕ ਹੈ, ਔਰ ਮੈਂ ਉੱਥੇ ਇੱਕ ਸਿੱਖ ਭਰਾ ਮੈਨੂੰ ਮਿਲ ਗਿਆ ਔਰ ਉਹ ਜਦੋਂ ਮੈਨੂੰ ਉਹਨੇ ਦੇਖਿਆ, ਉਹਨੇ ਸੋਚਿਆ ਸ਼ਾਇਦ ਦਿੱਲੀ ਦਾ ਬੰਦਾ ਹੈ। ਜਦੋਂ ਮੈਂ ਪੰਜਾਬੀ ਬੋਲੀ, ਉਹਨੇ ਘੁੱਟ ਕੇ ਆ ਕੇ ਜੱਫੀ ਪਾ ਲਈ ਮੈਨੂੰ।
ਇਹੀ ਤਾਂ ਪਿਆਰ ਹੈ ਭਾਜੀ।
ਠੀਕ ਹੈ, ਇੱਕ ਜਗ੍ਹਾ ਮੈਂ ਗਿਆ, ਠੀਕ ਹੈ, ਔਰ ਚੰਡੀਗੜ੍ਹ ਗਿਆ, ਇੱਕ ਇਹ ਸਾਡੇ ਗੁਰਦਾਸਪੁਰ ਦੀ ਬੇਟੀ ਉੱਥੇ ਮੈਰਿਡ ਸੀਗੀ। ਜਦੋਂ ਉਹਨੇ ਮੇਰੀ ਗੱਡੀ ਦਾ ਨੰਬਰ ਪੀ ਬੀ ਜ਼ੀਰੋ ਛੇ ਵੇਖਿਆ, ਉਹਨੂੰ ਚਾਅ ਚੜ੍ਹ ਗਿਆ ਕਿ ਮੇਰੇ ਪਿੰਡ ਦਾ ਕੋਈ ਬੇਟਾ ਆਇਆ।
ਬਿਲਕੁਲ ਬਿਲਕੁਲ ਬਿਲਕੁਲ।
ਕਹਿਣ ਦਾ ਮਤਲਬ ਐਡੀ ਲਗਾਵ ਸਾਨੂੰ ਆਪਸ ਵਿੱਚ ਹੈਗਾ, ਲੇਕਿਨ ਉਹ ਲਗਾਵ ਨੂੰ ਮੈਂ ਜਾਣ ਕੇ, ਠੀਕ ਹੈ, ਉਹ ਪੰਜਾਬੀ ਭਰਾ ਔਰ ਭੈਣ ਨੂੰ ਮੈਂ ਕਹਿੰਦਾ, ਉਹਨਾਂ ਲੋਕਾਂ ਨੂੰ ਕਹਿੰਦਾ ਕਿ ਮੈਂ ਤੁਹਾਡਾ ਭਰਾ ਆ, ਠੀਕ ਹੈ, ਇੱਕ ਵਾਰੀ ਜ਼ਰੂਰ ਮੇਰਾ ਸਾਥ ਦਿਓ। ਦਿਲ ਤੋਂ ਕਹਿੰਦਾ, ਇੱਕ ਵਾਰੀ ਜ਼ਰੂਰ ਮੇਰਾ ਸਾਥ ਦਿਓ। ਮੈਂ ਤੁਹਾਨੂੰ ਉਹ ਸਾਰੀਆਂ ਸਰਵਿਸ ਮੁਹੱਈਆ ਕਰਾਂਗਾ, ਮੈਂ ਜੀ ਤੋੜ ਮਿਹਨਤ ਕਰਾਂਗਾ। ਇਹ ਨਹੀਂ ਕੰਪੇਨਿੰਗ 'ਚ ਪੰਦਰਾਂ ਦਿਨ, ਮੈਂ ਲਗਾਤਾਰ ਹਲਕੇ 'ਚ ਤੁਹਾਨੂੰ ਇੱਦਾਂ ਹੀ ਦੇਖਾਂਗਾ, ਜਨ ਸਭਾਵਾਂ ਕਰਾਂਗਾ, ਲੋਕ ਸਭਾ ਕਰਾਂਗਾ, ਲੋਕ ਅਦਾਲਤਾਂ ਲਗਾਵਾਂਗਾ, ਆਪਣੇ ਲੋਕਾਂ ਦੀਆਂ ਮੰਗਾਂ ਪੁੱਛਾਂਗਾ, ਸਾਰੀਆਂ ਡਿਮਾਂਡਸ ਪੂਰੀਆਂ ਕਰਾਂਗਾ। ਇੱਕ ਵੇਵ ਐਸੀ ਆ ਜਾਏਗੀ ਕਿ ਵਾਰੇ ਨਿਆਰੇ ਹੋ ਜਾਣਗੇ। ਇੱਕ ਵਾਰੀ ਮੌਕਾ ਦੇ ਦਿਓ।
ਸ਼ੁਕਰੀਆ, ਸ਼ੁਕਰੀਆ ਸੋਨੀ ਜੀ।
Thank you, thank you so much.
ਸੋ ਗੱਲਬਾਤ ਕਰ ਰਹੇ ਸੀ ਜੀ, ਸੱਚਾਈ ਹੈ ਕਿਤੇ ਨਾ ਕਿਤੇ ਜਿਹੜੀਆਂ ਸੱਚੀਆਂ ਸੁੱਚੀਆਂ ਗੱਲਾਂ ਕਰਦੇ ਨੇ ਸੋਨੀ ਜੀ, ਔਰ ਜਨਤਾ ਨੂੰ ਵੀ ਚਾਹੀਦਾ ਵਾ ਵੀ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਵਾ। ਜੇ ਸੱਚੇ ਸੁੱਚੇ ਇਨਸਾਨ ਹੈਗੇ ਆ, ਉਹਨਾਂ ਨੂੰ ਮੌਕਾ ਦੇਣਾ ਸਾਡਾ ਫਰਜ਼ ਬਣਦਾ ਵਾ ਜੀ।